ਮੈਂ ਕਿਹਾ ਬਹੁਤ ਵਧੀਆ ਕੰਮ ਕਰ ਰਹੇ ਨੇ, ਬਹੁਤ ਡਿਊਟੀ ਵਧੀਆ ਭੁਗਤਾ ਰਹੇ ਨੇ ਆਪਣੀ। ਪੰਜ ਨੰਬਰ ਇੰਚਾਰਜ ਸਾਹਿਬ ਜੀ ਨਾਲ ਚੌਂਕੀ ਇੰਚਾਰਜ ਸਾਹਿਬ ਜੀ, ਨਾਲੇ ਉਹਨਾਂ ਦੇ ਨਾਲ ਬੰਦੇ ਬਹੁਤ ਜ਼ਬਰਦਸਤ, ਮਤਲਬ ਘਰ ਘਰ ਦੇ ਵਿੱਚ ਦੱਸਾਂ, ਗਲੀ ਗਲੀ 'ਚ ਘੁੰਮ ਰਹੇ ਨੇ।
ਤੇ ਜਿੱਦਾਂ ਦੇਖਿਆ ਜਾਵੇ ਨੌਂ ਨੰਬਰ ਗਲੀ, ਦਸ ਨੰਬਰ ਗਲੀ ਨੰਬਰ, ਜਿੱਦਾਂ ਇਹ ਹੈਗੀਆਂ ਤਿੰਨ ਚਾਰ ਮਸ਼ਹੂਰ ਗਲੀਆਂ, ਉਹਨਾਂ ਦੇ ਵਿੱਚ ਪੂਰੀ ਚੈਕਿੰਗ ਚੱਲ ਹਾਂ।
ਹਾਂ, ਪੂਰੀ ਚੈਕਿੰਗ ਚੱਲ ਰਹੀ ਹੈ। ਬਿਲਕੁਲ ਚੱਲ ਰਹੀ ਹੈ, ਬਹੁਤ ਵਧੀਆ। ਅਸੀਂ ਆਪ ਕਹਿੰਦੇ ਆ, ਅਸੀਂ ਆਪ ਮੀਟਿੰਗ ਕਰਾਉਣੇ ਚਾਹੁੰਦੇ ਆ ਇਹਨਾਂ ਨੂੰ, ਜਨਾਬ ਨੂੰ ਬੁਲਾਵਾਂਗੇ।
ਲੱਗਦਾ ਕੋਈ ਚੇਤਾਵਨੀ ਦਿੱਤੀ ਗਈ ਪੁਲਿਸ ਵੱਲੋਂ ਵੀ ਉਹਨਾਂ ਨੂੰ ਕੋਈ?
ਹਾਂ, ਪੁਲਿਸ ਵੱਲੋਂ ਚੁਣਾ ਚੁਣਾ- ਚੁਣੌਤੀ ਦਿੱਤੀ ਗਈ ਹੈ। ਉਸ ਤੋਂ ਬਾਅਦ ਦੇਖੋ ਪੁਲਿਸ ਕਹਿੰਦੀ ਆ ਪੂਰਾ ਠੱਲ ਪਾਵਾਂਗੇ।
ਫਰਕ ਪਿਆ ਕੁਛ?
ਫਰਕ ਤਾਂ ਕਾਫੀ ਪਿਆ, ਨੱਠ ਗਏ ਹੋਏ ਲੋਕੀ।
ਠੀਕ।
ਚਿੱਟਾ ਵੇਚਣ ਵਾਲੇ ਨੱਠ ਗਏ ਹੋਏ ਨੇ।
ਓਕੇ।
ਸੀਨੀਅਰ ਅਫਸਰ ਸਾਹਿਬਾਨ ਵੱਲੋਂ ਸਖਤ ਹਦਾਇਤਾਂ ਨੇ, ਜਿੰਨੇ ਵੀ ਨਸ਼ਾ ਸਮਗਲਰ ਉਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ, ਰੂਟੀਨ ਦੀ ਚੈਕਿੰਗ ਹੈ।
ਹੂੰ ਸਰ, ਕਿੰਨੀਆਂ ਟੀਮਾਂ ਲਾਈਆਂ ਗਈਆਂ ਔਰ ਸਿਵਲ ਵਰਦੀ 'ਚ ਵੀ ਮੁਲਾਜ਼ਮ ਕੁਝ
ਹੈਗੇ ਨੇ, ਬਿਲਕੁਲ ਬਿਲਕੁਲ, ਟੀਮਾਂ ਦੋ ਤਿੰਨ ਬਣਾਈਆਂ ਹੋਈਆਂ।
ਕੁਝ ਫਰਕ ਪਿਆ ਸਰ?
ਬਿਲਕੁਲ, ਤੁਸੀਂ ਆਪ ਜਵਾਹਰ ਨਗਰ ਕੈਂਪ ਜੀ।
ਕਿਹੜਾ ਕਿਹੜਾ ਏਰੀਆ ਸਰ ਕਵਰ ਕੀਤਾ ਗਿਆ ਅੱਜ?
ਠੀਕ ਠੀਕ।